ਬੋਹਰਜੋ ਸ਼ਰਾਰਤੀ ਅੰਸਰਾਂ ਨੇ ਅਜਿਹਾ ਕਾਰਾ ਕੀਤਾ ਜਿਸ ਤੋਂ ਬਾਅਦ ਲੋਕਾਂ 'ਚ ਭਾਰੀ ਰੋਸ ਪਾਇਆ ਗਿਆ। ਦਰਅਸਲ ਬੋਹਰਜੋ 4 ਦਿਨ ਪਹਿਲਾਂ ਸ਼ਹੀਦ ਉਦਮ ਸਿੰਘ ਦੇ ਬੁੱਤ ਦਾ ਉਦਘਾਟਨ ਹੋਇਆ। ਪੰਜਾਬ ਦੇ ਕੈਬਨਿਟ ਮੰਤਰੀ ਬਲਜੀਤ ਕੌਰ ਤੇ ਗੁਰਮੀਤ ਸਿੰਘ ਖੁੱਡੀਆਂ ਨੇ ਉਦਘਾਟਨ ਕੀਤਾ ਸੀ ਤੇ ਸ਼ਹੀਦ ਉਦਮ ਸਿੰਘ ਦੇ ਬੁੱਤ ਦੇ ਹੱਥ 'ਚ ਬੰਦੂਕ ਵੀ ਸੀ। ਜੋ ਹੁਣ ਬੰਦੂਕ ਵਿਖਾਈ ਨਹੀਂ ਦਿੰਦੀ ਕਿਉਂਕਿ ਸ਼ਰਾਰਤੀ ਅਨਸਰ ਸ਼ਹੀਦ ਉਦਮ ਸਿੰਘ ਦੇ ਹੱਥ ਸਣੇ ਬੰਦੂਕ ਲੈ ਕੇ ਫਰਾਰ ਹੋ ਗਏ ਜਿਵੇਂ ਹੀ ਲੋਕਾਂ ਨੂੰ ਇਸ ਘਟਨਾ ਬਾਰੇ ਪਤਾ ਲੱਗਾ ਤਾਂ ਲੋਕਾਂ 'ਚ ਭਾਰੀ ਗੁੱਸਾ ਪਾਇਆ ਗਿਆ ਲੋਕਾਂ ਨੇ ਕਿਹਾ ਕਿ ਅਜਿਹੀ ਵਾਰਦਾਤ ਨੂੰ ਅੰਜਾਮ ਦੇ ਕੇ ਸ਼ਰਾਰਤੀ ਅਨਸਰਾਂ ਨੇ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਸਾਰਿਆਂ ਦਾ ਕਹਿਣਾ ਕਿ ਇਹ ਕਾਰਾ ਕਿਸੇ ਚੋਰ ਦਾ ਨਹੀਂ ਬਲਕਿ ਸ਼ਰਾਰਤੀ ਅਨਸਰ ਦਾ ਲੱਗਦਾ ਹੈ ਜਿਸ ਨੇ ਜਾਣਬੁੱਝ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਪੁਲਿਸ ਨੂੰ ਅਪੀਲ ਕੀਤੀ ਗਈ ਕਿ ਜਿਸ ਵੱਲੋਂ ਵੀ ਇਹ ਕਾਰਵਾਈ ਕੀਤੀ ਗਈ ਉਸ ਦੇ ਉੱਤੇ ਬੰਦੀ ਕਾਰਵਾਈ ਕਰਕੇ ਸਖਤ ਤੋਂ ਸਖਤ ਸਜ਼ਾ ਉਸ ਬੰਦੇ ਨੂੰ ਦਿੱਤੀ ਜਾਵੇ ਜੇਤ ਮੋਦਮ ਸਿੰਘ ਦੀ ਪ੍ਰਤਿਮਾ ਨਾਲ ਜਿੰਨੇ ਵੀ ਇਹ ਕੰਮ ਕੀਤਾ ਹੈ ਜਿਹੜਾ ਵੀ ਇਹਨਾਂ ਡੈਮੇਜ ਕਰਕੇ ਗਿਆ ਬਹੁਤ ਮੰਦਭਾਗੀ ਘਟਨਾ ਹੈ ਸਾਰਿਆਂ ਦੇ ਦਿਲਾਂ 'ਚ ਬੜਾ ਰੋਸ ਹੈ ਬੜਾ ਦੁੱਖ ਹੈ ਤੇ ਅਸੀਂ ਮੈਂ ਐਸਐਸਪੀ ਨਾਲ ਵੀ ਹੋਰ ਸਾਰੇ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈ ਜਿੰਨੇ ਵੀ ਕੀਤਾ ਉਹ ਲੁਕ ਨਹੀਂ ਸਕਦਾ ਉਹਨੂੰ ਫੜ ਕੇ ਉਹਦੇ ਤੇ ਗੇਸ ਚੱਲੂਗਾ ਸਾਰਾ ਕੁਝ ਚੱਲੂਗਾ ਕਿਉਂਕਿ ਇਹ ਸਾਰੇ ਦੇਸ਼ ਦਾ ਇੱਕ ਸੀਦ ਹੈ ਯਾਰ ਕਮਾਲ ਹੋ ਗਿਆ ਵੀ ਸ਼ੇਧਾ ਨੂੰ ਵੀ ਕੋਈ ਨਹੀਂ ਛੱਡਦਾ ਹਲੇ ਤਾਂ ਹੁਣ ਤਾਂ ਘਟਨ ਕੀਤਾ ਹਲੇ ਪੁਲਸوں ਦਾ ਕੀਤਾ ਤੇ ਅੱਜ ਦੇ ਨਾਲ ਇਹ ਘਟਨਾ ਬੜੀ ਮੰਦਭਾਗੀ ਘਟਨਾ ਬੜੀ ਸਾਰੇ ਜਣੇ ਨਿੰਦਾ ਕਰਦੇ ਤੇ ਸਾਰਿਆਂ ਦੇ ਦਿਲਾਂ ਵਿੱਚ ਦੁੱਖ ਬਹੁਤ ਹੈ ਇਸ ਕਰ ਜਿਹੜਾ ਜੇ ਕੰਮ ਹੋਇਆ ਬਹੁਤ ਗਲਤ ਕੰਮ ਹੋਇਆ ਹੈ ਅਸ਼ੇਵਾ ਉਦਮ ਸਿੰਘ ਜੀ ਦਾ ਹੱਥ ਨਹੀਂ ਤੋੜਿਆਗਾ ਸ਼ਹਿਰ ਦਾ ਹੱਥ ਤੋੜਿਆ ਗਿਆ ਤੇ ਇਹ ਕੋਈ ਨਸ਼ੇੜੀ ਦਾ ਕੰਮ ਨਹੀਂ ਹੈਗਾ ਇਹ ਕਿ ਸ਼ਾਰਟ ਦੇ ਦਤੋ ਹੱਥ ਤੇ ਜੋ ਇਹ ਸੰਸਥਾ ਇਹਨਾਂ ਦੀ ਜੋ ਇਹ ਅੱਜ ਲੈਣਗੇ ਅਸੀਂ ਇਹਨਾਂ ਦੇ ਨਾਲ ਲੱਗੇ ਆਂ ਤੇ ਜੋ ਇਹ ਕੰਮ ਹੋਇਆ ਕੰਮ ਨਹੀਂ ਹੋਣਾ ਚਾਹੀਦਾ ਪੁਲਿਸ ਵਾਲੇ ਖੜੇ ਨੇ ਪੁਲਿਸ ਵਾਲਿਆਂ ਨੇ ਵੀ ਗੁਜਾਰਿਸ਼ ਕੀਤੀ ਹੈ ਕਿ ਇਸ ਬੰਦਨ ਫੜ ਕੇ ਜੂਤੀਆਂ ਹਾਰ ਪਾ ਕੇ ਸ਼ਾਰਜ ਘਮਾਇਆ ਜਾਵੇ ਕਰੋਨਾ ਲੋਕਾਂ ਦੀ ਸ਼ਰਧਾ ਦੇ ਪ੍ਰਤੀਕ ਸ਼ਹੀਦ ਉਦਮ ਸਿੰਘ ਜੀ ਦਾ ਚੌਕ ਜਿਹੜਾ ਅਵੌਰ ਦੇ ਵਿੱਚ ਹੁਣ ਹੈ ਜਿੰਨਾ 2-3 ਦਿਨ ਪਹਿਲੇ ਹੀ ਮੂਰਤ ਹੋਇਆ ਸੀਗਾ ਕੋਈ ਕਿਸੇ ਗਲਤ ਬੰਦੇਆਂ ਨੇ ਉਹਨਾਂ ਦੀ ਪਿਸਤੌਲ ਨੂੰ ਖੋਹ ਕੇ ਲੈ ਕੇ ਗਏ ਨੇ ਸਾਡੇ ਸ਼ਹਿਰ 'ਚ ਬੜੀ ਮੰਦਭਾਗੀ ਘਟਨਾ ਹੈ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਇਹਨਾਂ ਚੋਰਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕਰਕੇ ਕੱਢੀ ਦੀ ਕੱਢੀ ਸਜ਼ਾ ਦਿੱਤੀ ਜਾਵੇ ਮਾਨੂੰ ਸੂਰੀ ਇਨਫੋਰਮੇਸ਼ਨ ਆਈ ਜੀ ਵੀ ਇਦਾਂ ਕਰਕੇ ਮਾਨਸ਼ੀਰ ਦੇ ਸ਼ਿਲੂਨ ਮਾਨਸ਼ੀਰ ਦੇ ਕੋਲੋਂ ਕੋਲੋਂ ਨਾਲ ਉਹਦਾ ਨਾਮ ਦਾ ਰਿਵਲਵਰ ਹੈ ਉਹ ਤੋੜ ਕੇ ਇਸ਼ਰਾਫੀ ਅੰਸਰ ਚੋਰੀ ਕਰਕੇ ਲੈ ਗਿਆ ਤੇ ਅਸੀਂ ਇਮਜਰੀ ਮੌਕੇ ਤੇ ਪਹੁੰਚੇ ਅਸੀਂ ਇਨਵੈਸਟੀਗੇਸ਼ਨ ਜਾਰੀ ਕਰਤੀ ਹੈ ਡੈਫੀਨਿਟਲੀ ਜੀ ਛੱਡਿਆ ਨਹੀਂ ਜਾਊਗਾ ਕੋਈ ਵੀ ਅਜੇ ਇਸ਼ਰਾਫੀ ਅੰਸਰ ਅਸੀਂ ਉਸ ਮੂਦੇ